ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਅੱਜ ਆਪਾਂ ਤੁਹਾਨੂੰ ਬਣਾਉਣੇ ਸਿਖਾਵਾਂਗੇ ਬਟਰ ਨਾਨ। ਘਰੇ ਹੀ ਤੁਸੀਂ ਕਿੱਦਾਂ ਬਣਾ ਸਕਦੇ ਹੋ ਫਰੈਸ਼, ਤਾਜ਼ੇ ਤਾਜ਼ੇ ਬਟਰ ਨਾਨ ਤੁਸੀਂ ਕਿੱਦਾਂ ਬਣਾ ਸਕਦੇ ਹੋ। ਪਹਿਲਾਂ ਆਪਾਂ ਲੈਣਾ ਹੈਗਾ ਮੈਦਾ ਦੋ ਕੱਪ। ਮੈਦਾ ਪਾ ਲੈਣਾ, ਮੈਦਾ ਪਾ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੇ ਪਾ ਲੈਣਾ ਨਮਕ, ਨੂਣ। ਉਹ ਤੋਂ ਬਾਅਦ ਆਪਾਂ ਪਾਉਣਾ ਬੇਕਿੰਗ ਪਾਊਡਰ ਇੱਕ ਇੱਕ ਚਮਚਾ। ਉਹ ਤੋਂ ਬਾਅਦ ਆਪਾਂ ਸੋਡਾ ਪਾ ਸੋਡਾ ਪਾਉਣਾ ਅੱਧਾ ਕੁ ਚਮਚਾ। ਫਿਰ ਆਪਾਂ ਪਾ ਲੈਣਾ ਥੋੜ੍ਹਾ ਜਿਹਾ ਦਹੀਂ ਮੈਦੇ ਦੇ ਵਿੱਚ। ਉਹ ਤੋਂ ਬਾਅਦ ਥੋੜ੍ਹਾ ਜਿਹਾ ਦੋ ਚਮਚੇ ਉਹ ਤੇਲ ਦੇ ਪਾ ਲੈਣੇ ਆ। ਫਿਰ ਉਹਨੂੰ ਮਿਕਸ ਕਰਕੇ ਵਧੀਆ ਗੁੰਨ ਲੈਣਾ। ਵਿੱਚ ਪਾਣੀ ਪੂਣੀ ਪਾ ਕੇ ਉਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਕਿ ਹਾਂ ਵੀ ਗੱਠਾਂ ਨਾ ਬਣਨ, ਬਸ ਇੰਨਾ ਧਿਆਨ ਰਹੇ ਕਿ ਆਪਾਂ ਇਹ ਆਟੇ ਵਾਂਗੂ ਗੁੰਨਣਾ ਇਹਨੂੰ, ਜਿਵੇਂ ਰੋਟੀ ਵਾਲਾ ਆਟਾ ਗੁੰਨਦੇ ਹਾਂ ਉੱਦਾਂ ਹੀ ਗੁੰਨਣਾ ਗਾ। ਬਾਹਲਾ ਨਰਮ ਨਹੀਂ ਗੁੰਨਣਾ ਆਪਾਂ ਇਹਨੂੰ, ਹਾਰਡ ਗੁੰਨਣਾ ਗਾ। ਹਾਰਡ ਗੁੰਨਣ ਤੋਂ ਬਾਅਦ ਇਹਨੂੰ ਆਪਾਂ ਘੰਟੇ ਕੁ ਲਈ ਤੇਲ ਲਾ ਕੇ ਨਾ ਇਹਨੂੰ ਘੰਟੇ ਕੁ ਲਈ ਰੱਖ ਦਾਂਗੇ ਕਿ ਥੋੜ੍ਹਾ ਜਿਹਾ ਉਹ ਹੋ ਜਾਵੇ, ਨਰਮ ਹੋ ਜਾਵੇ। ਹਾਰਡ ਗੁੰਨਣਾ, ਪਰ ਇਹਨੂੰ ਪੰਨੀ ਲਾ ਕੇ ਰੱਖਾਂਗੇ ਇੱਕ ਘੰਟੇ ਵਾਸਤੇ ਇਹਨੂੰ ਆਪਾਂ। ਘੰਟੇ ਬਾਅਦ ਪੰਨੀ ਲਾਤੀ, ਲਓ ਜੀ, ਘੰਟੇ ਬਾਅਦ ਆਪਾਂ ਪੰਨੀ ਲਾ ਕੇ ਇਹਨੂੰ ਚੱਕ ਲੈਣਾ। ਚੱਕ ਕੇ ਆਪਾਂ ਇਹਨੂੰ ਪਲੇਥਣ ਲਾ ਕੇ ਇਹਦੇ ਆਪਾਂ ਉਹ ਛੋਟੇ ਪੇੜੇ ਬਣਾ ਲੈਣੇ ਆ। ਛੋਟੇ ਛੋਟੇ ਪੇੜੇ ਬਣਾ ਲੈਣੇ ਆ। ਛੋਟੇ ਛੋਟੇ ਪੇੜੇ ਬਣਾ ਕੇ ਤੁਸੀਂ ਚਾਹੇ ਤਾਂ ਹੋਰ ਵੀ ਛੋਟੇ ਬਣਾ ਸਕਦੇ ਹੋ ਪੇੜੇ। ਇਹ ਆਪਾਂ ਇੰਨੇ ਏਡੇ ਕੁ ਬਣਾਏ ਨੇ ਪੇੜੇ ਤਾਂ ਕਿ ਨਾਨ ਦੀ ਸ਼ੇਪ ਵਧੀਆ ਆਵੇ। ਇਹਨੂੰ ਗੁੰਨ ਲੈਣਾ ਉਵੇਂ ਵੇਲਣੇ ਨਾਲ, ਵੇਲਣੇ ਨਾਲ ਗੁੰਨ ਕੇ ਵੱਡਾ ਸਾਈਜ਼ ਬਣਾਵਾਂਗੇ ਆਪਾਂ, ਰੋਟੀ ਤੋਂ ਵੀ ਵੱਡਾ ਥੋੜ੍ਹਾ ਜਿਹਾ ਸਾਈਜ਼ ਬਣੂਗਾ। ਵੇਲਣੇ ਨਾਲ ਗੁੰਨ ਕੇ ਇਹਨੂੰ ਸ਼ੇਪ ਦੇ ਲੈਣੀ ਆ ਆਪਣੇ ਹਿਸਾਬ ਨਾਲ, ਤੁਸੀਂ ਜਿਹੜਾ ਮਰਜ਼ੀ ਸ਼ੇਪ ਦੇ ਸਕਦੇ ਹੋ। ਸ਼ੇਪ ਦੇ ਕੇ ਇਹਦੇ ਵਿੱਚ ਆਪਣਾ ਉੱਤੋਂ ਦੀ ਆਪਾਂ ਨੇ ਇਹਦੇ ਵਿੱਚ ਗਲੀਆਂ ਕੱਢ ਦੇਣੀਆਂ ਨੇਗੀਆਂ। ਫਿਰ ਸ਼ੇਪ ਦੇ ਦਿੱਤੀ ਇਹਨੂੰ, ਗਲੀਆਂ ਕੱਢ ਦੇਣੀਆਂ। ਗਲੀਆਂ ਕੱਢ ਤਾਂ ਕਿ ਇਹਦੇ ਵਿੱਚ ਆਪਣੇ ਕਹਿੰਦੇ ਨੇ ਹਵਾ ਨਾ ਭਰੇ। ਜਦੋਂ ਇਹ ਫੁੱਲਦਾ ਨਾ, ਫਿਰ ਉਹ ਹਵਾ ਭਰਦਾ, ਰੋਟੀ ਵਾਂਗੂ ਫੁੱਲਦਾ, ਉਹ ਫਿਰ ਕੰਮ ਖਰਾਬ ਕਰਦਾ। ਫਿਰ ਇਹਨੂੰ ਐਂ ਹੁੰਦਾ ਕਿ ਗਲੀਆਂ ਨਾਲ ਉਹ ਹੋ ਜਾਂਦਾ। ਥੋੜ੍ਹਾ ਜਿਹਾ ਆਪਾਂ ਇਹਨੂੰ ਧਨੀਆ ਲਾ ਲਾਂਗੇ। ਮੈਂ ਧਨੀਆ ਪਹਿਲਾਂ ਹੀ ਲਾ ਲਿਆ, ਤੁਸੀਂ ਚਾਹੇ ਬਾਅਦ 'ਚ ਇਹਨੂੰ ਆਪਣੇ ਕਹਿੰਦੇ ਨੇ ਕਿ ਮੱਖਣ ਨਾਲ ਵੀ ਲਾ ਸਕਦੇ ਹੋ, ਮੱਖਣ ਦੇ ਵਿੱਚ ਮਿਲਾ ਕੇ ਧਨੀਆ ਉੱਤੇ ਬਾਅਦ 'ਚ ਵੀ ਲਾ ਸਕਦੇ ਹੋ ਬਣਨ ਤੋਂ ਬਾਅਦ, ਪਰ ਆਪਾਂ ਪਹਿਲਾਂ ਹੀ ਲਾ ਲਿਆ, ਤੁਹਾਨੂੰ ਦਿਖਾ ਤਾ। ਹੁਣ ਚੱਕ ਕੇ ਆਪਾਂ ਇੱਧਰ ਆਪਣਾ ਤਵਾ ਤਿਆਰ ਹੋ ਗਿਆ। ਤਵਾ ਤਿਆਰ ਹੋਣ ਤੋਂ ਬਾਅਦ ਆਪਾਂ ਇਹਨੂੰ ਤਵੇ 'ਤੇ ਰੱਖਤਾ। ਤਵੇ ਦੇ ਥੱਲੇ ਆਪਾਂ ਇੱਕ ਕੜਾਹੀ ਰੱਖੀ ਹੋਈ ਆ, ਉਹਦੇ ਵਿੱਚ ਪਾਣੀ ਪਾ ਕੇ, ਪਾਣੀ ਦਾ ਸੇਕ ਇਹਦੇ ਤਵੇ 'ਤੇ ਜਾ ਰਿਹਾ। ਇਹਨੂੰ ਆਪਾਂ ਤਵੇ 'ਤੇ ਹਲਕਾ ਜਿਹਾ ਉਹ ਤੇਲ ਲਾ ਕੇ ਇਹਨੂੰ ਆਪਾਂ ਨਾਨ ਨੂੰ ਉਹਦੇ ਉੱਤੇ ਰੱਖਤਾ। ਹੁਣ ਆਪਾਂ ਇਹਨੂੰ ਮੋੜ ਕੇ ਰੱਖਾਂਗੇ। ਦੇਖੋ, ਤੰਦੂਰੀ, ਜਿਵੇਂ ਤੰਦੂਰੀ ਨਾਨ ਵਾ ਨਾ, ਅੰਦਰ ਉਹ ਹੁੰਦਾ, ਆਪਾਂ ਨੇ ਮੋੜ ਕੇ ਰੱਖਤਾ ਉਹਦੇ ਵਿੱਚ। ਵਿੱਚ ਇਹਦੇ ਉਹ ਦੇਖੋ ਸੇਕ ਲੱਗ ਗਿਆ। ਸੇਕ ਲੱਗਣ ਤੋਂ ਬਾਅਦ ਦੇਖੋ ਕਿੰਨਾ ਸੋਹਣਾ ਬਣਿਆ, ਕਿੰਨਾ ਘੈਂਟ ਬਣਿਆ ਆ। ਖਾਣ ਨੂੰ ਜੀਅ ਕਰਿਆ ਜਾਊਗਾ ਤੁਹਾਡਾ ਵੀ। ਆਏ ਹਾਏ ਹਾਏ, ਸਵਾਦ ਬਣਾ ਤਾ, ਪੂਰੀ ਗੱਲਬਾਤ ਹੈਗੀ ਆ ਨਾ। ਦੇਖੋ, ਉੱਤੇ ਆਪਾਂ ਲਾ ਲਿਆ ਆਪਾਂ ਬਟਰ।
ਮੇਰੇ ਵੀ ਮੂੰਹ 'ਚ ਪਾਣੀ ਆਉਣ ਲੱਗ ਗਿਆ ਬਣਾ ਬਣਾ ਕੇ। ਬਟਰ ਲਾਉਣ ਬਟਰ ਬੁਟਰ ਲਾਉਣ ਤੋਂ ਬਾਅਦ ਬਹੁਤ ਘੈਂਟ ਬਣਿਆ, ਬਹੁਤ ਜ਼ਿਆਦਾ। ਦੇਖੋ, ਤਿਆਰ ਹੋ ਗਿਆ ਨਾ ਘਰੇ ਹੀ। ਤੁਸੀਂ ਵੀ ਬਣਾ ਸਕਦੇ ਹੋ, ਖਾ ਸਕਦੇ ਹੋ ਘਰੇ ਬਣਾ ਕੇ। ਵੀਡੀਓ ਜੇ ਵਧੀਆ ਲੱਗੀ ਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਫੋਲੋ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ ਜੀ।